ਉਹ ਇਹ ਫਿਕਰ ਜਤਾ ਰਹੇ ਹੈ ਵੀ ਦੇਖੋ, ਪੰਜਾਬ ਸਰਕਾਰ ਨੇ ਜਥੇਬੰਦੀਆਂ ਨਾਲ ਗੱਲ ਕਰਨ ਦੀ ਡਿਊਟੀ ਕੁਝ ਸਾਬਕਾ ਪੁਲਿਸ ਅਫਸਰਾਂ ਦੀ ਲਾ ਰੱਖੀ ਹੈ।
ਹਾਂ।
ਹੁਣ ਕਹਿੰਦੇ ਜੇ ਪੁਲਿਸ ਅਫਸਰ ਜਾ ਕੇ ਗੱਲ ਕਰਨਗੇ ਤੇ ਉੱਥੇ ਜਥੇਬੰਦੀਆਂ ਦਾ ਦਬਾਅ ਮੰਨਣਗੇ, ਤੇ ਜੇ ਉਹਨਾਂ ਦੇ ਗੋਡੀਂ ਹੱਥ ਜਾਂ ਚਰਨਾਂ 'ਚ ਬੈਠ ਕੇ ਕਹਿਣਗੇ ਵੀ ਤੁਸੀਂ ਇਹ ਧਰਨਾ ਮੁਜ਼ਾਹਰਾ ਨਾ ਕਰੋ, ਤਾਂ ਫਿਰ ਪੁਲਿਸ ਦਾ ਰੋਹਬ ਕੀ ਰਹੂਗਾ?
ਹੂੰ। ਹੂੰ। ਹੂੰ।
ਹੁਣ ਉਹਨਾਂ ਨੂੰ ਤਾਂ ਪੁਲਿਸ ਦੇ ਰੋਹਬ ਦਾ ਫਿਕਰ ਪਿਆ ਵੀ ਪੰਜਾਬ ਦੀ ਕਿਸਾਨ ਲਹਿਰ ਤੇ, ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਤੇ ਪੁਲਿਸ ਦਾ ਰੋਹਬ ਕਿਉਂ ਨਹੀਂ ਬਣਦਾ।
ਹੂੰ। ਹੂੰ। ਹੂੰ।
ਤੇ ਇਹ ਸਰਕਾਰ ਨੂੰ ਰਾਏ ਆ, ਸੁਝਾਅ ਹੈ ਵੀ ਤੁਸੀਂ ਇਹਨਾਂ ਦੀ ਡਿਊਟੀ ਨਾ ਲਾਓ, ਜੇ ਇੰਨਾ ਇੰਟਰੈਕਟ ਕਰਨਗੇ ਤਾਂ ਜਥੇਬੰਦੀਆਂ ਤੋਂ ਇਹਨਾਂ ਦਾ ਰੋਹਬ ਚੱਕਿਆ ਜਾਊਗਾ।
ਹੂੰ। ਹੂੰ। ਹੂੰ।
ਪੁਲਿਸ ਦਾ ਰੋਹਬ ਬਣਾ ਕੇ ਰੱਖਣ ਵਾਸਤੇ, ਗੱਲਬਾਤ ਵਾਸਤੇ ਤੁਸੀਂ ਸਿਵਲ ਜਿਹੜੇ ਦੂਜੇ ਆਈਏਐਸ ਹੈ ਜਾਂ ਸਿਵਲ ਅਫੀਸਰ ਹੈ, ਉਹਨਾਂ ਨੂੰ ਭੇਜਿਆ ਕਰੋ।
ਹੂੰ। ਹੂੰ।
ਹੁਣ ਇਹ ਫਿਕਰਮੰਦੀ ਕਿਸੇ ਪੱਤਰਕਾਰ ਨੂੰ ਇੰਨੀ ਕਿਉਂ ਹੋ ਗਈ, ਇਹ ਗੱਲ ਥੋੜੀ ਹੈਰਾਨ ਤਾਂ ਕਰਦੀ ਹੈ।
ਹੂੰ।
ਇਸ ਕਰਕੇ ਜੋ ਉਹਨਾਂ ਨੇ ਕਿਹਾ, ਦੇਖੋ ਮੈਂ ਉਹਨਾਂ ਦੇ ਹੁਣ ਤੱਕ ਦੇ ਟੋਟਲ ਪੱਤਰਕਾਰੀ ਕੈਰੀਅਰ ਤੇ ਉਹਨਾਂ ਨੇ ਕਿਵੇਂ ਕੀਤਾ, ਮੈਂ ਉਹਦੇ ਤੇ ਕੋਈ ਟਿੱਪਣੀ ਨਹੀਂ ਕਰ ਰਿਹਾ।
ਹੂੰ।
ਆਪਣਾ ਕੰਸਰਨ ਇਹ ਹੈ ਵੀ ਜਿਹੜੀ ਗੱਲਬਾਤ ਨੂੰ ਲੈ ਕੇ ਲੋਕਾਂ 'ਚ ਚਰਚਾ ਚੱਲੀ ਹੈ, ਮੇਰੇ ਇਸ ਤੇ ਗੱਲ ਕਰਨ ਦਾ ਅਰਥ ਵੀ ਇਹ ਹੈ ਵੀ ਆਪਾਂ ਉਸ ਗੱਲ ਦਾ ਜਿਹੜਾ ਮੂਲ ਨੁਕਤਾ ਉਹਨੂੰ ਫੋਕਸ ਕਰ ਸਕੀਏ।
ਹੂੰ। ਹੂੰ। ਹੂੰ।
ਇਸ ਕਰਕੇ ਜ਼ਿਆਦਾ ਗੱਲ ਮੂਲ ਨੁਕਤੇ ਤੇ ਸੋਚਣ ਦੀ ਹੈ, ਇਸ ਗੱਲ ਨਾਲੋਂ ਵੱਧ ਕੇ ਵੀ ਆਪਾਂ ਚਾਰ ਥਾਵਾਂ ਤੇ ਉਹ ਤੱਥ ਜਾਂ ਘਟਨਾਵਾਂ ਪੇਸ਼ ਕਰ ਦਈਏ, ਕਿਉਂਕਿ ਉਹ ਉੱਥੇ ਪੇਸ਼ ਕੀਤੀਆਂ ਜਾਂਦੀਆਂ ਜਿੱਥੇ ਕਰਨ ਵਾਲੇ ਦਾ ਮੰਤਵ ਤੁਹਾਨੂੰ ਇਹ ਝਲਕਦਾ ਹੋਵੇ ਵੀ ਯਾਰ ਇਹਨੂੰ ਕੋਈ ਭੁਲੇਖਾ ਪੈ ਗਿਆ, ਜਿੱਥੇ ਤੁਹਾਨੂੰ ਐਂ ਲੱਗਦਾ ਹੋਵੇ ਵੀ ਇਹ ਤਾਂ ਥੋੜੀ ਗੱਲ ਨੂੰ ਚੱਕਰ 'ਚ ਪੈ ਗਿਆ।
ਹੂੰ। ਹੂੰ। ਹਾਂ। ਹੂੰ। ਹੂੰ।
ਥੋੜੀ ਗੱਲ ਮਤਲਬ ਕਿਵੇਂ?
ਹਾਂ।
ਇਹਦਾ ਮਤਲਬ ਇਹ ਨਹੀਂ ਵੀ ਕਿਸਾਨ ਜਥੇਬੰਦੀਆਂ ਦੇ ਕੰਮਕਾਰ 'ਚ ਕੋਈ ਪ੍ਰੋਬਲਮ ਨਹੀਂ, ਕਿਉਂਕਿ ਕਿਸਾਨ ਜਥੇਬੰਦੀ ਤਾਂ ਇੱਕ ਹੈ ਨਹੀਂ, ਪਹਿਲੀ ਗੱਲ ਕਿੰਨੀਆਂ ਤਰ੍ਹਾਂ ਦੀਆਂ ਉਹਨਾਂ ਦੀਆਂ ਪਹੁੰਚਾਂ, ਲਾਈਨਾਂ ਵੀ ਵੱਖਰੀਆਂ, ਈਵਨ ਮੰਗ ਪੱਤਰਾਂ 'ਚ ਵੀ ਵਖਰੇਵੇਂ ਆ, ਕਿੰਨੇ ਵਖਰੇਵੇਂ ਆ।
ਹੂੰ। ਇਹ ਹੈਗੀ ਆ। ਹੂੰ।
ਪਰ ਕੀ ਕੁੱਲ ਮਿਲਾ ਕੇ ਕੋਈ ਨਾ ਪੱਖੀ ਵਰਤਾਰਾ? ਇਹ ਇੱਕ ਬਹੁਤ ਹਾਂ ਪੱਖੀ ਵਰਤਾਰਾ। ਇਹ ਲੋਕਾਂ ਦੀ ਚੇਤਨਾ ਵੱਧ ਰਹੀ ਹੈ, ਲੋਕਾਂ ਦੇ ਹੱਕਾਂ ਵਾਸਤੇ ਮਤਲਬ ਵੱਧ ਰਹੀ ਚੇਤਨਾ, ਸੰਘਰਸ਼ ਚੇਤਨਾ।
ਤੁਹਾਡਾ ਹੂੰ। ਨਹੀਂ, ਤੁਹਾਡਾ ਕਹਿਣਾ ਵੀ ਜਥੇਬੰਦੀਆਂ ਦੀ ਜਿਹੜੀ ਗਿਣਤੀ ਵੱਧ ਰਹੀ ਆ ਉਹ ਚੰਗੀ ਗੱਲ ਆ?
ਦੇਖੋ, ਜਥੇਬੰਦੀਆਂ ਦੀ ਗਿਣਤੀ ਪਹਿਲੀ ਪਹਿਲੀ ਗੱਲ ਚੰਗੀ ਗੱਲ ਹੈ।
ਹੂੰ।
ਇਹਦਾ ਮਤਲਬ ਕਿ ਸਮਾਜ 'ਚ ਜਥੇਬੰਦ ਹੋਣ ਦਾ ਰੁਝਾਨ ਵੱਧ ਰਿਹਾ।
ਹੂੰ।
ਸਮਾਜ ਕਿਸਾਨੀ ਦੀ ਬਹੁਤ ਵੱਡੀ ਪਰਤ ਜਥੇਬੰਦ ਖੇਤਰ 'ਚ ਆ ਗਈ ਜਿਹੜੀ ਪਹਿਲਾਂ ਬਾਹਰ ਬੈਠੀ ਸੀ।
ਹੂੰ।
ਇਹ ਉਦੋਂ ਅਗਲਾ ਕੰਮ ਹੈ ਵੀ ਉਹਨਾਂ ਦੀ ਏਕਤਾ ਵੀ ਹੋਵੇ, ਉਹ ਇੱਕ ਮਤਲਬ ਘੱਟ ਜਥੇਬੰਦੀਆਂ ਬਣਨ ਵੱਲ ਜਾਣ।
ਹੂੰ। ਹੂੰ।
ਹੁਣ ਜੇ ਕੋਈ ਕਿਸਾਨ ਜਥੇਬੰਦੀਆਂ ਦੀ ਬਾਹਲੀ ਗਿਣਤੀ ਕਰਕੇ ਐਂ ਕਰੇ ਵੀ ਦੇਖੋ ਇਹਦਾ ਹੁਣ ਸਿਸਟਮ ਦਾ ਫੇਲਰ ਹੋ ਗਿਆ, ਸਿਸਟਮ ਤਾਂ ਪਹਿਲਾਂ ਤਾਂ ਫੇਲ ਹੀ ਸੀ।
ਹੂੰ। ਹੂੰ।
ਮਸਲਾ ਤਾਂ ਇਹ ਹੈ ਵੀ ਕੀ ਲੋਕਾਂ 'ਚ ਜਥੇਬੰਦ ਹੋਣ ਦੀ ਚੇਤਨਾ ਬਣਨ ਲੱਗੀ ਕਿ ਨਹੀਂ ਬਣਨ ਲੱਗੀ, ਲੋਕਾਂ 'ਚ ਜਥੇਬੰਦ ਹੋਣ ਦਾ ਰੁਝਾਨ ਜ਼ੋਰ ਫੜਨ ਲੱਗਿਆ।
ਹੂੰ। ਹੂੰ।
ਪਰ ਹੁਣ ਕੋਈ ਐਂ ਕਹਿ ਦੂ ਵੀ ਇਹ ਤਾਂ ਪੰਜਾਬ ਦੇ ਅੰਦਰ ਦੇਖੋ ਉਹ ਤਾਂ ਰੋਜ਼ ਹੀ ਧਰਨੇ ਮੁਜ਼ਾਹਰੇ ਆ। ਹਾਂ, ਇੱਕ ਪਾਸੇ ਉਹ ਨਾ ਪੱਕੀ ਗੱਲ ਹੈ ਵੀ ਸਰਕਾਰ ਕਿਹੋ ਜਿਹੀ ਹੈ ਜਿਹੜੀ ਲੋਕਾਂ ਦੀਆਂ ਮੁਸ਼ਕਲਾਂ ਨਹੀਂ ਹੱਲ ਕਰਦੀ, ਪਰ ਦੂਜੇ ਪਾਸਿਓਂ ਆਪਾਂ ਨੂੰ ਪਤਾ ਹੈ ਵੀ ਉਹ ਤਾਂ ਮੁਸ਼ਕਲਾਂ ਹੱਲ ਕਰਨ ਵਾਲੇ ਹੈ ਨਹੀਂ, ਉਹਨਾਂ ਨੇ ਤਾਂ ਮੁਸ਼ਕਲਾਂ ਬਣਾਈਆਂ ਹੋਈਆਂ, ਲੋਕਾਂ ਦੀ ਜ਼ਿੰਦਗੀ ਨਰਕ ਬਣਾਈ ਹੋਈ ਹੈ, ਥਾਂ ਥਾਂ ਤੇ ਦੁੱਭਰ ਕੀਤਾ ਲੋਕਾਂ ਦਾ ਜਿਉਣਾ, ਪੈਰ ਪੈਰ ਤੇ ਲੋਕਾਂ ਨੂੰ ਜਿਉਣਾ ਔਖਾ ਹੈ, ਜੂਨ ਗੁਜ਼ਾਰੇ ਦੇ ਸਾਧਨ ਨਹੀਂ, ਕਮਾਈ ਨਹੀਂ, ਅਹ ਮਤਲਬ ਜਬਰ ਜ਼ੁਲਮ ਹੈ, ਧੱਕੇਸ਼ਾਹੀਆਂ ਸਰਦੇ ਪੁੱਜਦੇ ਲੋਕਾਂ ਦੀ ਗੁੰਡਾਗਰਦੀ, ਕਿੰਨਾ ਕੁਛ ਹੈ।
ਹੂੰ। ਹੂੰ। ਹਾਂ। ਹੂੰ। ਹੂੰ। ਹੂੰ।
ਇਹਦੇ ਖਿਲਾਫ ਪੰਜਾਬ ਦੇ ਅੰਦਰ ਇਹ ਰੁਝਾਨ ਉੱਠ ਖੜਿਆ ਵੀ ਜੇ ਕੋਈ ਮਸਲਾ ਨਹੀਂ ਹੱਲ ਹੁੰਦਾ ਇਕੱਠੇ ਹੋਵੋ, ਧਰਨਾ ਲਾਓ, ਮੁਜ਼ਾਹਰਾ ਕਰੋ, ਘਿਰਾਓ ਕਰੋ, ਉਦੋਂ ਬਿਨਾਂ ਨਹੀਂ ਸੁਣਦੀ ਸਰਕਾਰ।
ਹੂੰ। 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 ਹਾਂ।
ਹੁਣ ਉਹ ਕਹਿੰਦੇ ਆ, ਦਵਿੰਦਰਪਾਲ ਹੋਰੀ ਆਪਦੀ ਗੱਲ 'ਚ ਕਹਿ ਰਹੇ ਆ ਵੀ ਇਹ ਤਾਂ ਕਾਨੂੰਨ ਹੱਥ 'ਚ ਲੈਣ ਲੱਗ ਗਏ।
ਹਾਂ।
ਵੀ ਸਰਕਾਰ ਹੁਣ ਤੱਕ ਕਾਨੂੰਨ ਦੀ ਪਰਵਾਹ ਕੋਈ ਨਹੀਂ ਕਰਦੀ, ਕਾਨੂੰਨ ਉਹਨਾਂ ਨੇ ਆਪਦੇ ਹਿਸਾਬ ਨਾਲ ਬਣਾਏ ਹੋਏ ਆ, ਉਹਨਾਂ ਦੀ ਮੁੱਠੀ 'ਚ ਹੈ। ਹੁਣ ਜਦੋਂ ਹੀ ਇਹ ਮਸਲਾ ਆਉਂਦਾ, ਦਫਾ ਚੁਤਾਲੀ ਲਾ ਦਿੰਦੇ ਨੇ, ਜਿਹਦਾ ਮਤਲਬ ਕੀ ਹੈ?
ਹੂੰ
ਦਫਾ ਚੁਤਾਲੀ ਲੱਗ ਗਈ, ਕਾਨੂੰਨ ਹੀ ਟੁੱਟੂ। ਜਿਹੜੇ ਸੰਘਰਸ਼ ਨੂੰ ਉਹ ਇੰਨਾ ਜ਼ਿਆਦਾ ਅਚਾ ਰਹੇ ਆ, ਕਿਉਂਕਿ ਦਿੱਲੀ ਵਾਲੇ ਕਿਸਾਨ ਸੰਘਰਸ਼ ਨੂੰ ਉਹ ਅਚਾਉਂਦੇ ਆ ਨਾ, ਉਹ ਤਾਂ ਸਾਰਾ ਕਾਨੂੰਨ ਤੋੜ ਕੇ ਹੀ ਲੜਿਆ ਗਿਆ।
ਹੂੰ ਹੂੰ ਹੂੰ
ਉਹ ਤਾਂ ਕਈ ਵਾਰੀ ਐਂ ਵੀ ਹੁੰਦਾ ਵੀ ਸ਼ਾਂਤਮਈ ਹੈ, ਸ਼ਾਂਤਮਈ ਠੀਕ ਹੈ, ਕਿਸਾਨਾਂ ਨੇ ਆਪਦੇ ਵੱਲੋਂ ਕੋਈ ਪਹਿਲ ਨਹੀਂ ਕੀਤੀ, ਪਰ ਕਿਸਾਨਾਂ ਨੇ ਬੈਰੀਕੇਡ ਤੋੜੇ, ਕਿਸਾਨਾਂ ਨੇ ਸੜਕਾਂ ਤੇ ਲੱਗੀ ਦਫਾ ਚੁਤਾਲੀ ਤੋੜੀ, ਕਿਸਾਨਾਂ ਨੇ ਟੋਲ ਪਲਾਜ਼ੇ ਘੇਰੇ, ਪੈਟਰੋਲ ਪੰਪ ਘੇਰੇ, ਸਾਰਾ ਕੁਝ ਹੀ ਗੈਰ ਕਾਨੂੰਨੀ ਸੀ, ਕੁਝ ਵੀ ਕਾਨੂੰਨੀ ਨਹੀਂ ਸੀ।
ਹੂੰ ਹਾਂ ਹੂੰ ਹੂੰ ਹੂੰ
ਤੇ ਕਿਹੜੀ ਸਰਕਾਰ ਇਜਾਜ਼ਤ ਦਿੰਦੀ ਹੈ ਲੋਕਾਂ ਨੂੰ ਸੰਘਰਸ਼ ਕਰਨ ਵੇਲੇ ਵੀ ਤੁਸੀਂ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕਰ ਲਓ? ਕਾਨੂੰਨ ਤਾਂ ਇੱਕ ਕਦਮ ਨਹੀਂ ਤੁਰਨ ਦਿੰਦਾ, ਕਾਨੂੰਨ ਤਾਂ ਤੁਹਾਨੂੰ ਘਰੋਂ ਨਹੀਂ ਨਿਕਲਣ ਦਿੰਦਾ।
ਹੂੰ
ਹੁਣ ਚੰਡੀਗੜ੍ਹ ਜਾਣ ਦੀ ਗੱਲ ਆਈ ਹੋਈ ਹੈ, ਕਾਨੂੰਨ ਤਾਂ ਕਿਸਾਨਾਂ ਦੇ ਦਰਵਾਜ਼ੇ ਤੇ ਆਇਆ ਬੈਠਾ ਵੀ ਤੁਸੀਂ ਘਰੋਂ ਨਿਕਲ ਸਕਦੇ, ਕਿਵੇਂ ਕਰ ਲੂ ਕੋਈ ਕਾਨੂੰਨ 'ਚ ਰਹਿ ਕੇ ਸੰਘਰਸ਼?
ਹੂੰ
ਇਸ ਕਰਕੇ ਕਾਨੂੰਨ ਦਾ ਇਹ ਝੂਠਾ ਪਰਦਾ ਹੈ, ਕਾਨੂੰਨ ਇਹਨਾਂ ਦੇ ਹੱਥ 'ਚ ਹੈ, ਜਿੱਦਣ ਮਰਜ਼ੀ ਉਹਨੂੰ ਲੋਕਾਂ ਦੇ ਖਿਲਾਫ ਵਰਤ ਲੈਣ, ਤੇ ਉਹ ਲੋਕਾਂ ਦੇ ਖਿਲਾਫ ਹੀ ਵਰਤਿਆ ਜਾਂਦਾ, ਆਪਦੇ ਵਾਸਤੇ ਇਹਨਾਂ ਵਾਸਤੇ ਕੋਈ ਕਾਨੂੰਨ ਨਹੀਂ।
ਬਿਲਕੁਲ। ਹੂੰ ਹੂੰ ਹੂੰ
ਕਿੰਨੀ ਸਿਕਿਉਰਿਟੀ ਰੱਖਣੀ ਆ, ਕਿੰਨੇ ਘਪਲੇ ਕਰਨੇ ਆ, ਕਦੋਂ ਕਿਹੜੀ ਪਾਰਟੀ ਚੋਂ ਕਿਹੜੀ 'ਚ ਜਾਣਾ, ਕਦੋਂ ਪੁਲਿਸ ਨੂੰ ਕਹਿ ਕੇ ਬਿਨਾਂ ਵਾਰੰਟਾਂ ਤੋਂ ਬੰਦੇ ਚੁਕਾਉਣੇ ਆ, ਕਦੋਂ ਝੂਠੇ ਕੇਸ ਪਵਾਉਣੇ ਆ, ਇਹਨਾਂ ਮਾਮਲਿਆਂ 'ਚ ਇਹਨਾਂ ਨੂੰ ਕੋਈ ਕਾਨੂੰਨ ਨਹੀਂ।
ਹੂੰ
ਇਸ ਕਰਕੇ ਕਾਨੂੰਨ ਦੇ ਟੁੱਟਣ ਦਾ ਜਿਹੜਾ ਫਿਕਰ ਹੈ ਲੋਕਾਂ ਦੀਆਂ ਜਥੇਬੰਦੀਆਂ ਵੱਲੋਂ, ਇਹ ਤਾਂ ਸਰਕਾਰ ਨੂੰ ਹੀ ਹੋ ਸਕਦਾ ਵੀ ਸਾਡਾ ਜ਼ੋਰ ਨਹੀਂ ਚੜ ਰਿਹਾ।
ਹੂੰ ਹੂੰ ਹਾਂ ਹਾਂ
ਇਹ ਕਿਸੇ ਲੋਕ ਪੱਖੀ ਪੱਤਰਕਾਰ ਜਾਂ ਲੋਕਾਂ ਦਾ ਸਰੋਕਾਰ ਰੱਖਣ ਵਾਲੇ ਹਿੱਸੇ ਨੂੰ ਨਹੀਂ ਹੋਣਾ ਚਾਹੀਦਾ।
ਹੂੰ ਮੈਨੂੰ ਇੱਕ ਘਟਨਾ ਵੀ ਯਾਦ ਆ, ਜਦੋਂ ਕਰੋਨਾ ਟਾਈਮ ਚੱਲਦਾ ਸੀਗਾ ਨਾ, ਤੇ ਦਵਿੰਦਰਪਾਲ ਹੁਣੀ ਦਫ਼ਤਰ ਜਾ ਰਹੇ ਸੀਗੇ, ਤਾਂ ਪੁਲਿਸ ਵਾਲਿਆਂ ਨੇ ਰਾਹ 'ਚ ਘੇਰ ਲਿਆ ਇਹਨਾਂ ਨੂੰ ਤੇ ਕੁੱਟਿਆ, ਤੇ ਕੁੱਟ ਕੇ ਆਪਣੀ ਜੀਪ 'ਚ ਲੈ ਗਏ ਇਹਨਾਂ ਨੂੰ। ਉਦੋਂ ਕਿਸਾਨ ਜਥੇਬੰਦੀਆਂ ਬੋਲੀਆਂ, ਉਹਨਾਂ ਨੇ ਇਸ ਚੀਜ਼ ਦਾ ਵਿਰੋਧ ਕੀਤਾ, ਜਿਹੜੀ ਚੰਗੀ ਗੱਲ ਲੱਗੀ ਮੈਨੂੰ। ਹੁਣ ਜਿਹੜੇ ਹਿਸਾਬ ਨਾਲ ਇਹ ਗੱਲ ਕਰ ਰਹੇ ਕਿ ਪੁਲਿਸ ਦਾ ਰੋਹਬ ਘਟ ਰਿਹਾ, ਤਾਂ ਮੈਨੂੰ ਲੱਗਦਾ ਇੱਕ ਘਟਨਾ ਤਾਂ ਉਹਨਾਂ ਨਾਲ ਵਾਪਰੀ ਹੋਈ ਆਪਦੇ ਨਾਲ ਵੀ, ਤੇ ਹੋਰ ਵੀ ਘਟਨਾਵਾਂ ਬਹੁਤ ਸਾਰੀਆਂ ਉਹਨਾਂ ਨਾਲ ਵਾਪਰਦੀਆਂ ਰਹਿੰਦੀਆਂ ਨੇ।
ਹਾਂ, ਮੈਂ ਜਿਵੇਂ ਇਹਦੇ 'ਚ ਇਹ ਗੱਲ ਕਰਦਾ ਨਾ, ਪੁਲਿਸ ਦਾ ਰੋਹਬ ਤਾਂ ਦੇਖੋ, ਮਤਲਬ ਇਹ ਫਿਕਰ ਹੈ ਜਿਹੜਾ ਉਹ ਪੰਜਾਬ ਦੇ ਲੋਕਾਂ ਨੂੰ ਹੋਣਾ ਚਾਹੀਦਾ ਵੀ ਪੁਲਿਸ ਦਾ ਰੋਹਬ ਵਧਾਉਣ ਦੀ ਕੋਸ਼ਿਸ਼ ਹੈ, ਜੋ ਅੱਜ ਕੱਲ ਨਸ਼ਿਆਂ ਦੇ ਮਾਮਲੇ 'ਚ ਹੋ ਰਿਹਾ।
ਹਾਂ। ਹੂੰ ਹੂੰ ਹੂੰ
ਇਹ ਕੀ ਹੈ? ਬੁਲਡੋਜ਼ਰ ਦੇ ਕੇ ਜਿਵੇਂ ਜੋਗੀ ਯੂਪੀ 'ਚ ਘਰ ਢਾਉਂਦਾ ਸੀ, ਜਿਹਨੂੰ ਉਹਨਾਂ ਦੇ ਹਿਸਾਬ ਨਾਲ ਗੈਂਗਸਟਰ, ਸੋ ਕਾਲਡ ਗੈਂਗਸਟਰ, ਪਤਾ ਨਹੀਂ ਹੁੰਦਾ ਉਹ 'ਚ ਕਿੰਨੇ ਗੈਂਗਸਟਰ ਕਿੰਨੇ ਨਹੀਂ।
ਹਾਂ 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 ਉਹ ਚ ਹੂੰ
ਇੱਥੇ ਵੀ ਹੁਣ ਨਸ਼ਾ ਤਸਕਰ ਕਹਿਤਾ ਹੋਣਗੇ ਵਿੱਚ, ਪਰ ਨਸ਼ਾ ਤਸਕਰਾਂ ਨੂੰ ਕਿਸੇ ਕਾਨੂੰਨ ਦੇ ਵਿੱਚ ਲਿਆ ਕੇ, ਕੋਈ ਉਹਨਾਂ ਦੀ ਸੁਣਵਾਈ ਕਰਕੇ, ਉਹਨਾਂ ਦੀ ਕੋਈ ਗੱਲ ਹੋ ਕੇ ਫੇਰ ਹੀ ਕੋਈ ਸਜ਼ਾ ਦਾ ਬਣਦਾ ਨਾ।
ਹੂੰ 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 ਬਿਲਕੁਲ।
ਉੱਥੇ ਕਿਹੜੇ ਕਾਨੂੰਨ ਦੀ ਪਰਵਾਹ ਕਰ ਰਹੇ ਆ? ਹੁਣ ਘਰ ਢਾਹ ਕੇ ਇਹ ਪੁਲਿਸ ਸਟੇਟ ਬਣਾਉਣ ਦੀ ਕੋਸ਼ਿਸ਼ ਹੀ ਹੈ।
ਹੂੰ
ਇਹ ਇਹ ਨਸ਼ਾ ਤਸਕਰਾਂ ਤੇ ਨਹੀਂ ਰਹਿਣੀ ਗੱਲ। ਪੁਲਿਸ ਨੂੰ ਇਹ ਜਿਹੜੀਆਂ ਦਿੱਤੀਆਂ ਹੋਈਆਂ ਪਾਵਰਾਂ, ਇਹ ਪਾਵਰਾਂ ਪੰਜਾਬ ਨੇ ਪੰਦਰਾਂ ਸਾਲ ਪਹਿਲਾਂ ਹਟਾਇਆ ਸੰਤਾਪ ਇਹਨਾਂ ਦਾ।
ਹੂੰ ਬਿਲਕੁਲ, ਕਿੰਨੇ ਐਨਕਾਊਂਟਰ ਹੋਏ।
ਝੂਠੇ ਪੁਲਿਸ ਝੂਠੇ ਪੁਲਿਸ ਮੁਕਾਬਲੇ ਬਣਾਏ ਆ ਪੰਜਾਬ ਦੇ, ਸੈਂਕੜੇ ਹਜ਼ਾਰਾਂ ਨੌਜਵਾਨ ਚੱਕ ਕੇ ਪੁਲਿਸ ਅਫਸਰਾਂ ਨੇ ਮਾਰੇ ਆ, ਅੱਸੀ ਤੋਂ ਪਚਾਨਵੇਂ ਤੱਕ ਦਾ ਜਿਹੜਾ ਅਰਸਾ ਹੈ।
ਹੂੰ ਹੂੰ
ਤੇ ਜੇ ਪਾਵਰਾਂ ਹੋਰ ਦੇ ਦਿਓ ਪੁਲਿਸ ਨੂੰ, ਆਹ ਘਰ ਢਾਉਣ ਦਾ ਮਤਲਬ ਆਖਰ ਨੂੰ ਕੀ ਹੈ?
ਬਿਲਕੁਲ। ਹੂੰ
ਇਹ ਲੋਕਾਂ ਦੀਆਂ ਜਥੇਬੰਦੀਆਂ ਦੇ ਆਗੂਆਂ ਦੇ, ਲੋਕਾਂ ਦੀ ਲਹਿਰ ਵਾਲਿਆਂ ਦੇ ਢਾਉਣ ਆਉਣਾ ਉਹਨਾਂ ਨੇ ਇਹ ਪਾਵਰਾਂ ਲੈ ਕੇ।
ਹੂੰ ਹੂੰ ਹੂੰ
ਇਸ ਕਰਕੇ ਪੁਲਿਸ ਕੋਲੇ ਤਾਂ ਪਹਿਲਾਂ ਹੀ ਪਾਵਰਾਂ ਜ਼ਿਆਦਾ ਨੇ, ਤੇ ਉਹਨਾਂ ਦਾ ਪੁਲਿਸ ਦੀ ਦੇਖੋ ਸਿੱਧੀ ਗੱਲ ਹੈ, ਜਿਹੜੇ ਲੋਕਾਂ ਦੀ ਲਹਿਰ ਨੂੰ ਤਕੜਾ ਕਰਨ ਦਾ ਸਰੋਕਾਰ ਰੱਖਦੇ ਆ, ਉਹਨਾਂ ਦਾ ਸਰੋਕਾਰ ਹੈ ਵੀ ਲੋਕ ਮਨਾਂ ਤੋਂ ਪੁਲਿਸ ਦੀ ਦਹਿਸ਼ਤ ਟੁੱਟੇ ਤੇ ਲੋਕਾਂ ਦੀ ਆਪਦੀ ਜਥੇਬੰਦ ਤਾਕਤ 'ਚ ਭਰੋਸਾ ਬਣੇ, ਉਹ ਖੌਫ ਹਟੇ ਤੇ ਲੋਕ ਲੜਾਈਆਂ ਸੰਘਰਸ਼ਾਂ ਦੇ ਰਾਹ ਤੇ ਪੈਣ।
ਹੂੰ ਹੂੰ ਹਾਂ ਹੂੰ ਹੂੰ
ਤੇ ਜਿਨ੍ਹਾਂ ਨੇ ਲੋਕਾਂ ਨੂੰ ਜਿਹੜੇ ਦਬਾ ਕੇ ਰੱਖਣ ਦੀ ਸੋਝੀ ਰੱਖਦੇ ਆ, ਚੇਤਨ ਜਿਨ੍ਹਾਂ ਦੀ ਮਤਲਬ ਨਜ਼ਰੀਆ ਇਹ ਹੈ, ਉਹ ਕਹਿੰਦੇ ਆ ਵੀ ਠੀਕ ਹੈ, ਲੋਕਾਂ ਦੇ ਮਨਾਂ ਤੇ ਜਿਹੜਾ ਛੱਪਾ ਪੁਲਿਸ ਦਾ ਉਹ ਕਾਇਮ ਰਹਿਣਾ ਚਾਹੀਦਾ।
ਹੂੰ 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 ਪਰ ਦਵਿੰਦਰਪਾਲ ਜੀ ਤਾਂ ਇਹ ਕਹਿ ਰਹੇ ਨੇ ਕਿ ਜਥੇਬੰਦੀਆਂ ਦਾ ਪ੍ਰੈਸ਼ਰ ਜਦੋਂ ਵੱਧ ਗਿਆ ਪੁਲਿਸ ਤੇ, ਇਸ ਕਰਕੇ ਕ੍ਰਾਈਮ ਵੀ ਵੱਧਦਾ। ਉਹ ਕਹਿੰਦੇ ਵੀ ਜਥੇਬੰਦੀਆਂ ਤੋਂ ਪੁਲਿਸ ਡਰਦੀ ਆ ਤੇ ਦੂਜੇ ਪਾਸੇ ਕ੍ਰਾਈਮ ਵੱਧ ਜਾਂਦਾ, ਪੁਲਿਸ ਉਧਰ ਵੀ ਨਹੀਂ ਕੁਝ ਕਰ ਪਾਉਂਦੀ।
<laughs> ਆਏ ਬਹੁਤ ਗੱਲਾਂ ਦਿਲਚਸਪ ਨੇ। ਐਲਾਨੀਆ ਕ੍ਰਾਈਮ ਦੇ ਵਿੱਚ ਪੁਲਿਸ ਸ਼ਾਮਲ ਰਹੀ ਹੈ, ਕਿ ਰਣਜੀਤ ਦੇ ਕਾਤਲਾਂ ਨੂੰ ਬਚਾਉਣ ਤੋਂ ਲੈ ਕੇ ਫਰੀਦਕੋਟ ਵਾਲੇ ਸ਼ਰੂਤੀ ਕਾਂਡ ਵਾਲੇ ਜਿਹੜੇ ਮੁਜਰਮਾਂ ਨੂੰ ਬਚਾਉਣ 'ਚ ਬਾਦਲ, ਦੋਵੇਂ ਬਾਦਲ ਤੇ ਸਾਰਾ ਉਮਰਾ ਨੰਗਲ ਹੋਰੀ ਸਾਰੇ ਉਹਦੇ ਵਿੱਚ ਸ਼ਾਮਲ ਰਹੇ ਹੈ।
ਹਾਂ ਹਾਂ ਹੂੰ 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 ਹੂੰ
ਤੇ ਇਸ ਸਾਰੀ ਮਤਲਬ ਦੋ ਐਗਜ਼ਾਮਪਲਾਂ ਗਿਣਾਈਆਂ ਆ, ਚੰਦ ਭਾਨ ਦੇ ਵਿੱਚ ਜੋ ਘਟਨਾ ਵਾਪਰੀ ਹੈ, ਇੱਥੇ ਐਮਐਲਏ ਤੋਂ ਲੈ ਕੇ ਐਸਐਸਪੀ ਤੱਕ ਤੇ ਹੋਰ ਸਾਰੇ ਸ਼ਾਮਲ ਹੈ।
ਹਾਂ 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 ਹੂੰ
ਇਹ ਸਾਰੇ ਦੇ ਵਿੱਚ ਹੈ ਜਿਹੜੀ ਉਹ ਜਾਣੀ ਇਹਨਾਂ ਦੇ ਕਾਨੂੰਨ ਦੇ ਰਖਵਾਲੇ ਬਣ ਕੇ ਤਾਂ ਲੋਕ ਆਉਂਦੇ ਆ। ਜੇ ਉਹਦੀ ਕੋਈ ਮਤਲਬ ਮਾੜੀ ਮੋਟੀ ਹੈਸੀਅਤ ਬਚਦੀ ਹੈ, ਲੋਕ ਅੜਦੇ ਆ, ਜਥੇਬੰਦ ਹੁੰਦੇ ਆ, ਝੰਡਾ ਚੱਕਦੇ ਆ, ਤਾਂ ਉਹਨੂੰ ਲਾਗੂ ਕਰਾਉਂਦੇ ਆ ਵੀ ਐਫ I R ਫਲਾਣੇ ਤੇ ਦਰਜ ਕਰੋ।
ਹੂੰ ਹਾਂ ਹੂੰ
ਨਹੀਂ ਹੁੰਦੀਆਂ, ਫਲਾਣੀਆਂ ਨਹੀਂ ਹੁੰਦੀਆਂ ਕਿੰਨਾ ਕਿੰਨਾ ਚਿਰ ਜ਼ਬਰ ਜ਼ੁਲਮ ਕਰਨ ਵਾਲਿਆਂ ਤੇ, ਰੇਪ ਕਰਨ ਵਾਲਿਆਂ ਤੇ, ਦਲਿਤਾਂ ਨੂੰ ਆਹ ਆਪਣੇ ਦਲਿਤਾਂ ਦੇ ਘਰ ਸਾੜ ਤੇ, ਉੱਥੇ ਨਹੀਂ ਹੁੰਦੀਆਂ ਕਿੰਨਾ ਕਿੰਨਾ ਚਿਰ।
ਹੂੰ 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 ਹਾਂ ਹੂੰ
ਇਸ ਕਰਕੇ ਇਹ ਤਾਂ ਲੋਕ ਹੀ ਆ ਜਿਹੜੇ ਇਕੱਠੇ ਹੋ ਕੇ ਇਹਨਾਂ ਦੇ ਹੀ ਬਣਾਏ ਕਾਨੂੰਨਾਂ ਨੂੰ ਲਾਗੂ ਕਰਾਉਂਦੇ ਆ। ਇਹ ਤਾਂ ਆਪ ਸਾਰੇ ਪੁਲਿਸ ਵਾਲੇ ਤੇ ਕਾਨੂੰਨ ਰੋਲਣ ਵਾਲੇ।
ਹੂੰ ਹਾਂ ਇੱਕ।